ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਈ ਪੰਜਾਬੀ ਅਦਾਕਾਰਾ ਸਤਿੰਦਰ ਸੱਤੀ, ਸਰਬੱਤ ਦੇ ਭਲੇ ਦੀ ਕੀਤੀ ਅਰਦਾਸ। ਕਿਸਾਨਾਂ ਬਾਰੇ ਖੁੱਲ੍ਹ ਕੇ ਆਖੀ ਐਕਟਰੈਸ ਨੇ ਇਹ ਗੱਲ। ਪੰਜਾਬੀ ਫਿਲਮਾਂ ਦੀ ਮਸ਼ਹੂਰ ਅਦਾਕਾਰਾ ਅਤੇ ਐਂਕਰ ਸਤਿੰਦਰ ਸੱਤੀ ਹਾਲ ਹੀ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ ਸੀ, ਜਿੱਥੇ ਉਹਨਾਂ ਨੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ। ਉੱਥੇ ਹੀ ਉਹਨਾਂ ਨੇ ਰਸ ਭੀਣੀ ਬਾਣੀ ਦਾ ਆਨੰਦ ਮਾਣਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਐਕਟਰੈਸ ਦੇ ਵੱਲੋਂ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅੱਜ ਗੁਰੂ ਨਗਰੀ ਅੰਮ੍ਰਿਤਸਰ ਪਹੁੰਚਣ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰਕੇ ਬਹੁਤ ਹੀ ਵਧੀਆ ਲੱਗ ਰਿਹਾ ਤੇ ਇਸ ਦੇ ਨਾਲ ਹੀ ਕਿਹਾ ਕਿ ਬੜੇ ਹੀ ਭਾਗਾਂ ਵਾਲੇ ਹਾਂ ਜੋ ਅੱਜ ਦਰਸ਼ਨ ਦੀਦਾਰ ਕਰਨ ਦਾ ਮੌਕਾ ਮਿਲਿਆ। ਇਸ ਦੇ ਨਾਲ ਹੀ ਉਹਨਾਂ ਨੇ ਕਿਸਾਨ ਅੰਦੋਲਨ ਬਾਰੇ ਵੀ ਗੱਲਾਂ ਕੀਤੀਆਂ ਤੇ ਕਿਹਾ ਕਿ ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਜਲਦ ਮੰਨਣੀਆਂ ਚਾਹੀਦੀਆਂ। ਇਸ ਤੋਂ ਇਲਾਵਾ ਹੋਰ ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਸਿਫਤੀ ਦਾ ਘਰ ਸ਼ਹਿਰ ਅੰਮ੍ਰਿਤਸਰ, ਨਗਰੀ ਏ ਮੇਰੇ ਸੋਢੀ ਸੁਲਤਾਨ ਦੀ। ਸੋ ਇਹ ਤੇ ਉਹ ਘਰ ਹੈ ਜਿਸ ਨੇ ਸਭ ਕੁਝ ਦਿੱਤਾ ਹੈ। ਇੱਥੇ ਆਉਣਾ ਤੇ ਬੜੇ, ਜਦੋਂ ਬਾਬਾ ਆਵਾਜ਼ ਦੇਵੇ ਤੇ ਬੰਦਾ ਉਦੋਂ ਹੀ ਆ ਸਕਦਾ। ਸੋ ਮੇਰੀ ਕੋਸ਼ਿਸ਼ ਹੁੰਦੀ ਹੈ, ਮੈਨੂੰ ਲੱਗਦਾ ਹਰ ਬੰਦੇ ਦੀ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਆਉਂਦਾ ਕਿ ਉਹ ਇਸ ਦਰ 'ਤੇ ਜ਼ਰੂਰ ਮੱਥਾ ਟੇਕ ਕੇ ਆਏ। ਸੋ ਅੱਜ ਸਾਨੂੰ ਵੀ ਬਾਬਾ ਜੀ ਨੇ ਇਹ ਆਵਾਜ਼ ਦਿੱਤੀ ਹੈ ਤੇ ਅਸੀਂ ਦਰਸ਼ਨਾਂ ਲਈ ਆਏ ਹਾਂ। ਸਰਬੱਤ ਦੇ ਭਲੇ ਦੀ ਅਰਦਾਸ ਹੈ ਕਿ ਪੂਰੀ ਧਰਤੀ ਜਿਹੜੀ ਉਹ ਅਮਨੋ ਅਮਾਨ ਦੇ ਨਾਲ ਰਵੇ, ਲੋਕਾਂ ਦੇ ਘਰਾਂ 'ਚ, ਦਰਾਂ 'ਚ ਸੁੱਖ ਜ਼ਰੂਰ ਹੋਵੇ, ਸ਼ਾਂਤੀ ਹੋਵੇ, ਅਮਨ ਹੋਵੇ। ਦੇਖੋ, ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੀ ਪੀੜ੍ਹੀ ਨੂੰ, ਨੌਜਵਾਨ ਪੀੜ੍ਹੀ ਨੂੰ ਇਹ ਦੱਸੀਏ ਕਿ ਜਿਹੜਾ ਅਸਲ 'ਚ ਪੰਜਾਬ ਹੈ, ਜਿਹੜਾ ਅਸੀਂ ਕਿਤਾਬਾਂ 'ਚ ਪੜ੍ਹਦੇ ਸੀਗੇ, ਮੇਲਿਆਂ ਦਾ, ਤਿਉਹਾਰਾਂ ਦਾ, ਮੇਜ਼ਬਾਨੀ ਦਾ, ਪੰਜਾਬੀ ਜਿਹੜੀ ਵਾਈਬ੍ਰੇਸ਼ਨ ਹੈ ਇੱਕ, ਜਿਹਨੂੰ ਕਹਿੰਦੇ ਨਾ ਵੀ ਇੱਕ ਰੰਗਾਂ ਦਾ, ਉਹ ਕਿਤਾਬਾਂ ਦਾ, ਮਾਂ ਬੋਲੀ ਦਾ, ਉਹ ਸਾਰੇ ਪੂਰੇ ਦੇ ਪੂਰੇ ਜਿਹਨੂੰ ਕਹਿੰਦੇ ਨਾ ਗੁਲਦਸਤੇ ਨੂੰ ਪੰਜਾਬ ਸਰਕਾਰ ਨੇ ਰੰਗਲੇ ਪੰਜਾਬ ਫੈਸਟੀਵਲ ਦੇ ਜ਼ਰੀਏ ਜਿਹੜਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਵਧਾਈ ਦੇਣਾ ਚਾਹੁੰਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ।
ਕਿਸਾਨੀ ਸੰਘਰਸ਼ ਵੀ ਚੱਲ ਰਿਹਾ, ਅੱਜ ਪਿਛਲੀ ਵਾਰੀ ਕਾਫੀ ਕਲਾਕਾਰਾਂ ਨੇ ਸਮਰਥਨ ਦਿੱਤਾ, ਇਸ ਸਾਲ ਬਹੁਤ ਕਲਾਕਾਰ ਘੱਟ ਹੋਏ, ਕੀ ਮੈਸੇਜ ਹੈ?
ਦੇਖੋ, ਕਿਸਾਨੀ ਸਾਡੀ ਜਾਨ ਹੈ ਤੇ ਕਿਸਾਨ, ਅਸੀਂ ਆਪ ਕਿਸਾਨ ਪਰਿਵਾਰ ਤੋਂ ਹਾਂ। ਕੋਈ ਬੰਦਾ ਹੋਏਗਾ ਜਿਹਦੀ ਜ਼ਮੀਨ ਨਹੀਂ ਹੋਏਗੀ ਜਿਹੜਾ ਪੰਜਾਬ 'ਚ ਰਹਿੰਦਾ। ਸੋ ਜੋ ਵੀ ਉਹਨਾਂ ਦੀਆਂ ਮੰਗਾਂ ਨੇ ਉਹ ਜ਼ਰੂਰ ਮੰਨੀਆਂ ਜਾਣੀਆਂ ਚਾਹੀਦੀਆਂ ਨੇ, ਕਿਉਂਕਿ ਇਹ ਲੜਾਈ ਜਿਹੜੀ ਹੈ ਇਹ ਮਤਲਬ ਉਹ ਆਪਣੇ ਲਈ ਨਹੀਂ ਲੜ ਰਹੇ, ਉਹ ਸਾਡੇ ਸਾਰਿਆਂ ਦੇ ਲਈ ਲੜ ਰਹੇ ਨੇ ਔਰ ਜਿਹੜਾ ਅੰਨਦਾਤਾ ਹੈ ਉਹਦੇ ਲਈ ਤੇ ਜਾਨ ਵੀ ਹਾਜ਼ਰ ਹੈ। ਸੋ ਅਸੀਂ ਤੇ ਸਦਾ ਹੀ ਉਹਨਾਂ ਦੇ ਨਾਲ ਹਮੇਸ਼ਾ ਹੀ ਖੜ੍ਹੇ ਰਹੇ ਹਾਂ ਔਰ ਅਸੀਂ ਆਪ ਕਿਸਾਨੀ ਪਰਿਵਾਰ 'ਚੋਂ ਆ, ਇਸ ਕਿੱਤੇ 'ਚੋਂ ਆ। ਸੋ ਸਾਡਾ ਤੇ ਹਮੇਸ਼ਾ ਹੀ ਸਾਡਾ ਖੜ੍ਹਨਾ ਬਣਦਾ ਹੈ।